14 ਅਗਸਤ, ਉਸ ਟਾਈਮ ਤੇ ਜਿਹੜੀਆਂ ਮੁਸੀਬਤਾਂ ਆਈਆਂ ਸੀ, ਕਹਿ ਸਕਦੇ ਹਾਂ ਬੇਕਸੂਰ ਲੋਕ ਮਰੇ ਸੀ ਜਿਹੜੇ, ਠੀਕ ਹੈ, ਇੱਕ ਹਮਲਾ ਜਿਹੜਾ ਹੋਇਆ ਸੀ, ਤੁਹਾਨੂੰ ਪਤਾ ਹੀ ਉਸ ਸਮੇਂ ਦੀਆਂ ਜੋ ਸਰਕਾਰਾਂ ਰਹੀਆਂ ਨੇ, ਤਾਂ ਆਮ ਲੋਕਾਂ ਨੂੰ ਜਿਹੜੀ ਦਿੱਕਤਾਂ ਆਈਆਂ ਸਨ, ਕਿੰਨੇ ਬੇਗੁਨਾਹ ਲੋਕ ਜਿਹੜੇ ਮਰੇ ਸਨ, ਪਰ ਉਹਨਾਂ ਨੂੰ ਨਹੀਂ ਕੋਈ ਯਾਦ ਕਰਦਾ। 15 ਅਗਸਤ ਤੋਂ ਪਹਿਲੇ 14 ਅਗਸਤ ਨੂੰ ਜਦੋਂ ਸਾਰਾ ਹਮਲਾ ਹੋਇਆ ਸੀ, ਉਸ ਵੇਲੇ ਕਈ ਲੋਕ ਮਰੇ ਸਨ, ਤਾਂ ਉਹਨਾਂ ਦੀ ਸ਼ਰਧਾਂਜਲੀ ਲਈ ਮੋਦੀ ਜੀ ਨੇ ਜਿਹੜਾ ਇੱਕ 14 ਤਰੀਕ ਨੂੰ ਉਹਨਾਂ ਦੀ ਸ਼ਰਧਾਂਜਲੀ ਦੇਣ ਲਈ ਇੱਕ ਦਿਵਸ ਜਿਹੜਾ ਤਿਆਰ ਕੀਤਾ, ਸਮ੍ਰਿਤੀ ਦਿਵਸ, ਤਾਂ ਉਹ ਬਹੁਤ ਵਧੀਆ ਗੱਲ ਹੈ ਕਿ ਜਿਹੜੇ ਲੋਕ ਇਸ ਦਿਨ ਮਰੇ ਸਨ ਔਰ ਸ਼ਹੀਦ ਹੋਏ ਸਨ, ਤਾਂ ਉਹਨਾਂ ਨੂੰ ਜਿਹੜੀ ਸ਼ਰਧਾਂਜਲੀ ਦਿੱਤੀ ਜਾ ਸਕੇ, ਕਿਉਂਕਿ ਉਹਨਾਂ ਨੂੰ ਵੀ ਯਾਦ ਕੀਤਾ ਜਾ ਸਕੇ ਕਿ ਜਿਨ੍ਹਾਂ ਦੇ ਸਿਰ ਤੇ ਸਾਨੂੰ ਆਜ਼ਾਦੀ ਮਿਲੀ ਹੈ, ਕਿਉਂਕਿ ਆਜ਼ਾਦੀ ਇੱਕ ਦੇ ਸਿਰ ਤੇ ਨਹੀਂ ਮਿਲੀ, ਕਿਉਂਕਿ ਬਹੁਤ ਬੇਗੁਨਾਹ ਲੋਕ ਸਨ ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ ਸਨ ਆਜ਼ਾਦੀ ਦੇ ਲਈ, ਤਾਂ ਆਜ਼ਾਦੀ ਉਸ ਤੋਂ ਬਾਅਦ ਮਿਲੀ। ਇਸ ਕਰਕੇ ਆਜ਼ਾਦੀ ਤੋਂ ਪਹਿਲੇ ਜਿਹੜੇ ਹਾਲਾਤ ਸਨ, ਉਹਨਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਉਹ 14 ਤਾਰੀਖ ਨੂੰ ਆ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਹੋਏਗਾ ਤੇ ਕਿਸ ਤਰੀਕੇ ਨਾਲ ਕਿੰਨੀਆਂ ਤਾਕਤਾਂ ਨੇ ਹਮਲਾ ਕੀਤਾ ਸੀ ਉਸ ਸਮੇਂ ਦੀਆਂ ਜਿਹੜੀ ਸਰਕਾਰਾਂ ਨੇ, ਤੇ ਕਿੰਨੇ ਬੇਗੁਨਾਹ ਲੋਕ ਮਾਰੇ ਗਏ ਸਨ। ਉਹਨਾਂ ਨੂੰ ਯਾਦ ਕਰਨ ਲਈ ਇਹ ਵਧੀਆ ਦਿਵਸ ਜਿਹੜਾ ਮੋਦੀ ਸਾਹਿਬ ਨੇ ਕੀਤਾ ਹੈ।